ਬਾਈ ਜੀ, ਅਸੀਂ ਬਾਸਪਤੀ ਲਾਈ ਆ, ਪਾਣੀ ਨਹੀਂ ਪੂਰਾ ਹੁੰਦਾ ਤੇ ਆ ਬਾਈ ਵੇਖੋ ਸਾਰੇ ਪਿੰਡ ਦੇ ਹੌਲ ਪਾਈ ਜਾਂਦਾ ਤੇ ਆ ਫਿਰਦਾ ਟੌਰ ਨਾਲ ਕੈਪਰੀ ਪਾਈ ਭਰਾਵਾ।
ਇਹ ਬਾਈ ਹਾਂ ਬਾਈ, ਫਿਰਦੇ ਆਂ ਬਾਈ। ਕੇਰਾਂ ਬੀਜ ਕੇ ਨਾ, ਜਿਵੇਂ ਆਪਾਂ ਕਹਿ ਦਈਏ ਰਾਜਸਥਾਨ ਨੂੰ ਚੜ੍ਹ ਜੂ, ਠੀਕ ਆ। ਪੰਦਰਾਂ ਦਿਨ ਨਹੀਂ ਝਾਕਣਾ, ਪੰਦਰਾਂ ਦਿਨ ਤੁਹਾਡਾ ਦਿਲ ਆ ਜਿਹੜਾ ਐਂ ਘਾਊ ਮਾਊ ਜ਼ਰੂਰ ਕਰ ਸਕਦਾ, ਪਰ ਮੈਂ ਗਰੰਟੀ ਦਿੰਨਾ, ਦੂਜਾ ਸੀਜ਼ਨ ਹੋ ਗਿਆ, ਠੇਕੇ ਤੇ ਵਾਹਣ ਵੀ ਹੈ, ਠੀਕ ਹੈ। ਮੇਰੇ ਵਾਹਣ ਦੇ ਵਿੱਚ ਕੋਈ, ਮੈਂ ਇੱਕ ਠੋਕ ਕੇ ਕਹਿਣਾ, ਬੰਦਾ ਕਹਿ ਦੇ ਵੀ ਇਸ ਦੇ ਵਾਹਣ ਦੇ ਵਿੱਚ ਡੱਕਾ ਲੱਗਦਾ ਤੇ ਜਾਂ ਮੇਰੇ ਕੋਈ ਸਹੁੰ ਪਾਉਣ ਨੂੰ ਕੋਈ ਇਦਾਂ ਦਾ ਕੋਈ ਸਵਾਂਖ ਦਾ ਬੂਟਾ ਭਾਲ ਦੇ, ਠੀਕ ਹੈ, ਤੇ ਮੈਂ ਦਸ ਹਜ਼ਾਰ ਰੁਪਈਆ ਉਹ ਬੰਦੇ ਨੂੰ ਇਨਾਮ ਦੇਵਾਂਗਾ, ਠੀਕ ਹੈ। ਇਹ ਆਪਣਾ ਚੈਲੰਜ ਹੈ। ਤੇ ਬਈ ਪਰ ਪੰਦਰਾਂ ਦਿਨਾਂ ਲਈ ਤੁਹਾਨੂੰ ਜਿਹੜਾ ਸਬਰ ਸੰਤੋਖ ਜ਼ਰੂਰ ਰੱਖਣਾ ਪਊਗਾ। ਆਹ ਦੇਖ ਲਓ, ਸਟਿੱਪ ਵਾਲੀ ਮਸ਼ੀਨ ਦੀ ਬਿਜਾਈ ਆ, ਲੈ ਕੈਮਰਾ ਮਾਰ ਕੇ ਦਿਖਾ ਦੇ ਵੀ ਬਾਗ ਵਾਂਗੂ ਚਾਰ ਚੁਫੇਰੇ ਖੜਾ, ਠੀਕ ਹੈ ਜੀ। ਕਿਉਂਕਿ ਹੁਣ ਤਾਂ ਆਪਾਂ ਸਰਕਾਰ ਨੂੰ ਇਹ ਵੀ ਨਹੀਂ ਕਹਿ ਸਕਦੇ ਵੀ ਆਪਣੀ ਲਾਈਟ ਨਹੀਂ ਪੂਰੀ ਹੁੰਦੀ, ਲਾਈਟ ਵੀ ਅੱਠ ਘੰਟੇ ਪੂਰੀ ਹੋਈ ਜਾਂਦੀ, ਪਰ ਜਿਹੜੀ ਸਮੱਸਿਆ ਉੱਤੋਂ ਹੁਮਸ ਹੋ ਰਿਹਾ, ਠੀਕ ਹੈ, ਕਿਉਂਕਿ ਇਸ ਜ਼ਮੀਨ ਦੇ ਵਿੱਚ ਕੀ ਆਪਾਂ ਗਿੱਲਾ ਵੱਤਰ ਬਰਲਾਜ ਇਹਨੂੰ ਕਰਨਾ, ਠੀਕ ਹੈ। ਗਿੱਲਾ ਵੱਤਰ ਰੱਖੀ ਚਲੋ। ਜੇ ਤੁਹਾਡੀਆਂ ਚੁੰਡਾਂ ਤੇ ਜਾਂ ਮੰਨ ਕੇ ਚੱਲੋ ਇਹ ਵੱਟਾਂ ਵਾਲੇ ਥਾਂ ਮਿੱਟੀ ਖੁਰ ਜਾਂਦੀ ਹੈ ਤੇ ਇੱਥੋਂ ਡੱਕਾ ਪੱਟੋ, ਇੱਥੇ ਲਾਓ। ਪੰਜ ਉਰੇ ਬੰਦਾ ਇੱਧਰ ਲੈ ਕੇ ਜਾ ਸਕਦਾ, ਪੰਜ ਇੱਧਰ, ਠੀਕ ਹੈ। ਤੇ ਦੋ ਜਣੇ ਜੇ ਘਰ ਦੇ ਵੀ ਹੈਗੇ ਆ ਤਾਂ ਤੁਸੀਂ ਘੱਟੋ ਘੱਟ ਵੀ ਦੋ ਕਿੱਲੇ ਵਾਹਣਾ ਦੀ ਤਸੱਲੀ ਨਾਲ ਕੱਢ ਸਕਦੇ। ਕੱਢਣਾ ਕਿੱਥੇ ਆ? ਇੱਥੇ ਮਾਰਨੀ ਕਾ। ਜਿਵੇਂ ਇਦਾਂ ਦਾ ਕੋਈ ਪਾੜਾ ਕਈ ਵਾਰੀ ਰਹਿ ਜਾਂਦਾ, ਇਹਦੇ ਵਿੱਚ ਇਹ ਸਮੱਸਿਆ ਨਹੀਂ ਆਈ ਵੀ ਇੱਥੇ ਬੀਜ ਨਹੀਂ ਡਿੱਗਿਆ, ਸਮੱਸਿਆ ਇਹ ਆਈ ਹੈ ਵੀ ਜਾਂ ਤਾਂ ਇਹ ਮਤਲਬ ਇਹਦੇ ਤੇ ਪੋਚਾ ਜਿਹਾ ਫਿਰ ਗਿਆ, ਇਹ ਤੋਂ ਸਿਰਫ ਆਪਾਂ ਚੱਕ ਕੇ ਇਸ ਤਰ੍ਹਾਂ ਤੇ ਜਿਹੜਾ ਬੂਟਾ ਟਰਾਂਸਪਲਾਂਟ ਕਰ ਦੇਣਾ। ਤੇ ਬਾਈ ਬਾਕੀ ਮਾਲੀ ਮਦਦ ਜਿਹੜੀ ਗਵਰਨਮੈਂਟ ਵੀ ਦਿੰਦੀ ਹੈ, ਜਿਹੜੀ ਪੰਦਰਾਂ ਸੌ ਰੁਪਏ, ਚਾਹੇ ਉਹ ਕਿਸ਼ਤ ਦੋ ਸਾਲ ਹੋ ਗਏ ਜਿਹੜੀ ਲੇਟ ਆ ਰਹੀ ਹੈ, ਪਰ ਆਉਂਦੀ ਜ਼ਰੂਰ ਹੈ, ਠੀਕ ਹੈ ਜੀ। ਇਸ ਵਾਰ ਜਦੋਂ ਕਣਕਾਂ ਮਾਰਚ ਮਹੀਨੇ ਦੇ ਵਿੱਚ, ਜਿਹੜੀ ਮਾਰਚ ਦੇ ਲਾਸਟ ਮਹੀਨੇ ਦੇ ਵਿੱਚ ਜਿਹੜੀ ਪੰਦਰਾਂ ਸੌ ਹੈ ਮਾਲੀ ਮਦਦ ਦਾ ਪੰਜਾਬ ਸਰਕਾਰਾਂ ਨੂੰ ਮਿਲੀ ਹੈ। ਤੇ ਜ਼ਰੂਰ ਜਿਹੜਾ ਰਕਬਾ ਵੱਧ ਤੋਂ ਵੱਧ ਆਉਂਦੇ ਸਾਲ ਜਿਹੜਾ ਤੁਸੀਂ ਰਕਬਾ ਸਿੱਧੀ ਬਿਜਾਈ ਹੇਠਾਂ ਲਿਆਓ, ਬੀਜ ਆਪਦਾ ਰੱਖੋ, ਕਿਉਂਕਿ ਇਸ ਦੇ ਵਿੱਚ ਜਿਹੜਾ ਬੀਜ ਆ ਦਸ ਕਿਲੋ ਤੋਂ ਘੱਟ ਨਾ ਪਾਇਓ। ਤੁਹਾਨੂੰ ਜਿੰਨਾ ਮਰਜ਼ੀ ਯੂਨੀਵਰਸਿਟੀ ਕਹੀ ਜਾਣ, ਮਰਜ਼ੀ ਤੁਹਾਡਾ ਗੁਆਂਢੀ ਕਹੀ ਜਾਵੇ, ਇਹ ਆਪਣਾ ਤਜਰਬਾ ਬਾਈ ਜੀ, ਦਸ ਕਿਲੋ ਤੋਂ ਘੱਟ ਬੀਜ ਨਹੀਂ ਪਾਉਣਾ। ਜੇ ਤੁਸੀਂ ਦਸ ਕਿਲੋ ਤੋਂ ਬੀਜ ਘੱਟ ਪਾਓਗੇ ਤੁਹਾਨੂੰ ਡੱਕਿਆਂ ਦੀ ਸਮੱਸਿਆ ਆ ਸਕਦੀ ਆ। ਇਸ ਜ਼ਮੀਨ ਦੇ ਵਿੱਚ ਜਿਹੜਾ ਦਸ ਕਿਲੋ ਬੀਜ ਪਾਇਆ ਤੇ ਤੁਸੀਂ ਦੇਖ ਸਕਦੇ ਹੋ ਕੋਈ ਗੰਦ ਦਾ ਬੂਟਾ ਨਹੀਂ। ਹਾਂ, ਪਰ ਜਿਹੜੀ ਅਸੀਂ ਰਾਏ ਦੇਣਾ ਚਾਹੁੰਦੇ ਆ, ਰੇਤਲੇ ਵਾਹਣ ਦੇ ਵਿੱਚ ਬਈ ਨਾ ਬੀਜੋ, ਕਿਉਂਕਿ ਰੇਤਲੇ ਵਾਹਣ ਦੇ ਵਿੱਚ ਆਪਣੀ ਕੋਈ ਗਰੰਟੀ ਨਹੀਂ। ਜੇ ਤੁਹਾਡੇ ਕੋਲੇ ਵਾਹਣ ਪੱਕਾ, ਜਿਹਨੂੰ ਆਪਾਂ ਡਾਕਰ ਵਾਹਣ ਕਹਿ ਦਿੰਦੇ ਹਾਂ, ਕੋਰ ਵਾਹਣ ਕਹਿ ਦਿੰਦੇ ਹਾਂ, ਜਿਹੜੇ ਤੁਹਾਡੇ ਕੋਲੇ ਪਾਣੀ ਵੀ ਪੂਰਾ ਚੰਗਾ, ਨਹਿਰੀ ਪਾਣੀ ਦਾ ਪ੍ਰਬੰਧ ਹੈ, ਬਾਈ ਅੱਖਾਂ ਮੀਚ ਕੇ ਬੀਜ ਤੋਂ ਸਿਰਫ ਪੰਦਰਾਂ ਦਿਨ ਸਬਰ ਕਰ ਲਾ। ਪੰਦਰਾਂ ਦਿਨ ਸਬਰ ਕਰੋ ਤਾਂ ਸਾਰੇ ਬਾਈ ਜੀ ਚਾਰ ਮਹੀਨੇ ਨਜ਼ਾਰਾ ਲਾਉਂਗੇ। ਵੀਡੀਓ ਜੇ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ।